ਆ ਮੇਰਾ ਬਣਾ ਲਈ ਪਹਿਲਾਂ, ਮੈਂ ਜਾਣਾ।
ਆਹੋ, ਮੇਰਾ ਵਲੌਗ ਪਹਿਲਾਂ ਬਣਾ ਲਈ, ਮੈਂ ਮਾੜਾ ਜਿਹਾ ਜਾਣਾ ਵਾ।
ਆ ਮੇਰਾ ਆ ਗਿਆ ਮੈਂ ਵਿੱਚ।
ਪਛਾਣ ਨੂੰ ਜਾ ਕਰ, ਤੁਰ ਕੇ ਵਿਖਾ ਇਹਨੂੰ, ਤੁਰ ਕੇ ਵਿਖਾ। ਉਹ ਨਹੀਂ ਨਹੀਂ, ਪੂਰਾ ਤੁਰ ਕੇ ਵਿਖਾ ਨਾ, ਕੈਟ ਵਾਕ ਕਰ।
ਚਲੋ ਓਕੇ।
ਠੀਕ ਆ। ਵੇ ਓਏ ਵੇ ਉਹ ਤਿਆਰੀਆਂ, ਵੇ ਉਹ ਤਿਆਰੀਆਂ।
ਉਹ ਆ ਗਿਆ ਮੈਂ, ਮੇਰਾ ਖਤਮ ਸੀਨ, ਜਾਵਾਂ ਮੈਂ।
ਉਹ ਆ ਮੈਂ ਨਾ ਬਹੁਤ ਫੱਬਣ ਡਿਆ ਤੂੰ।
ਓਕੇ ਮਿਲ।
ਇੱਕ ਕਰ ਦੋਰੇ ਐਂਟਰੀ ਮਾਰ, ਵੇਖ ਲਾ, ਪੱਕੀ ਗੱਲ ਆ।
ਨਹੀਂ ਨਹੀਂ,
ਤੂੰ ਵੀ ਉੱਠ ਵੀਰ, ਵਿਖਾ ਦੇ ਆਪਣਾ ਟੌਰ। ਇਹਨੂੰ ਕੀ ਹੋ ਗਿਆ ਵਾ? ਉਹਦੀ ਆਵਾਜ਼ ਆਉਂਦੀ ਹੋਊ ਇਹਨੂੰ।
ਓਏ ਲੱਗਾ ਕੰਮ ਜੋਤੀ।
ਕਰ ਗੱਲ, ਤਿਆਰੀਆਂ ਹੀ ਤਿਆਰੀਆਂ ਬੜੀਆਂ ਜੋਰਾਂ ਸ਼ੋਰਾਂ 'ਚ, ਬੜੇ ਜੋਰਾਂ ਸ਼ੋਰਾਂ 'ਚ ਤਿਆਰੀਆਂ ਹੁੰਦੀਆਂ ਵੇ।
ਅੱਜ ਬਾਬਾ ਜੀ ਦਾ ਜਨਮ ਦਿਹਾੜਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ, ਪਰਸੋਂ ਨੂੰ ਆ, ਉਹਦੇ ਸਿਲਸਿਲੇ 'ਚ ਹੀ ਨਗਰ ਕੀਰਤਨ ਅੱਜ।
ਆਓ ਏਦਾਂ ਕਹਿ ਸਕਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਏਦਾਂ ਕਹਿ ਸਕਦੇ ਹੋ। ਵਾਹਿਗੁਰੂ ਜੀ ਫਤਿਹ। ਮੈਂ ਜਾਂਦਾ ਬਾਈ।
ਲੈ ਅੱਜ ਕੀਰਤਨ ਤੇ ਨਗਰ ਕੀਰਤਨ ਕਿਉਂ ਆਏ ਤੇ ਦੱਸਣ ਦੀ ਲੋੜ ਹੀ ਨਹੀਂ ਹੈ ਕਿਸੇ ਨੂੰ, ਕਿਉਂਕਿ
ਨਹੀਂ, ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆ ਤੇ ਉਹਦੇ ਸਿਲਸਿਲੇ 'ਚ।
ਮਤਲਬ ਜਨਮ ਦਿਹਾੜਾ ਵਾ। ਮੈਂ ਉਹ ਕਹਿਣਾ ਦੱਸਣ ਦੀ ਲੋੜ ਨਹੀਂ ਤੇ ਸਭ ਨੂੰ ਪਤਾ ਵਾ ਕਿ ਇਹਨਾਂ ਦਿਨਾਂ 'ਚ ਨਗਰ ਕੀਰਤਨ ਕਿਉਂ ਨਿਕਲਣ ਡੇ ਆ। ਤੇ ਰੌਣਕਾਂ ਲੱਗੀਆਂ ਸਾਡੇ ਘਰ, ਪ੍ਰਾਹੁਣੇ ਆ ਗਏ ਆ, ਅਚਾਨਕ ਹੀ ਛਾਪਾ ਵੱਜਾ ਪ੍ਰਾਹੁਣਿਆਂ ਦਾ।
ਅਚਾਨਕ ਠਾ।
ਹਾਂ ਦੇਣੀ ਆਏ ਆ ਗਾਜੀਵਾਲ ਸਾਹਿਬ ਵਾਲੇ ਸਾਡੇ ਪੱਕੇ ਪ੍ਰਾਹੁਣੇ।
ਉਹ ਸੱਚ, ਕੱਲ ਨਾ ਲਾਈਵ ਹੋਏ, ਕੱਲ ਲਾਈਵ ਹੋਏ ਅਸੀਂ ਤੇ ਕੱਲ ਹੀ ਕਹਿਣ ਡਿਆ ਕਿ ਤੁਸੀਂ ਹੁਣ ਛਾਪੇ ਵਾਲੀ ਜਾਂਦੇ, ਅਸੀਂ ਛਾਪੇ ਵਾਲੀ ਆ।
ਤੇ ਸ਼ੇਰੇ ਕੇ ਘਰ ਪ੍ਰੋਗਰਾਮ।
ਛਾਪਿਆਂ ਵਾਲਾ ਆਉਂਦੇ ਰਹੀਦਾ, ਉਦਾਂ ਕਿਤੇ ਵਲੌਗ ਵਲੂਗ 'ਚ ਕਿਤੇ ਨਹੀਂ ਹੋਏ ਵੇਖਿਆ ਹੋਊਗਾ। ਤੇ ਅੱਜ ਨਾ ਪ੍ਰੋਗਰਾਮ ਆ ਸ਼ੇਰੇ ਦੇ, ਸ਼ੇਰੇ ਕੇ ਘਰੇ। ਪਿਛਲੇ ਵਲੌਗ 'ਚ ਤੁਸੀਂ ਵੇਖਿਆ ਹੋਊ ਅਸੀਂ ਭਾਂਡੇ ਭੁੰਡੇ ਇਕੱਠੇ ਕੀਤੇ ਸੀ ਤੇ ਹੁਣ ਉਹਨਾਂ ਭਾਂਡਿਆਂ ਨੂੰ ਆ ਵਰਤਣਾ ਅੱਜ। ਅੱਜ ਵਰਤਿਆ ਜਾਣ ਡਿਆ ਪ੍ਰੋ ਪ੍ਰੋਗਰਾਮ ਵੱਡੇ ਲੈਵਲ ਦਾ ਹੀ ਆ।
ਵਰਤੇ ਜਾਣ ਡਿਆ ਏ ਵੀਰ ਜੀ, ਆਪਾਂ ਲੇਟ।
ਵੀਰ ਉੱਠ ਕੇ ਸੇਵਾ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ। ਸੇਵਾ ਕਰਦੇ ਨੇ, ਨਗਰ ਕੀਰਤਨ ਨਹੀਂ ਆਇਆ ਤੇ।
ਚੰਦ ਨਹੀਂ ਤੁਰਿਆ ਵੀ ਨਹੀਂ ਅਜੇ। ਵਾਹਿ ਖਾਲਸਾ, ਵਾਹਿ ਖਾਲਸਾ, ਵਾਹਿ ਫਤਿਹ।
ਆ ਉਧਰ ਹੀ ਵੀਰ, ਆਪਾਂ ਨਗਰ ਕੀਰਤਨ ਤੇ ਆਏ ਆ
ਵੀਰ ਜੀ ਆਪਾਂ ਨਗਰ ਕੀਰਤਨ ਤੇ ਆਏ ਆ।
ਵੀਰ ਜੀ,
ਅਰਜੈਂਟ ਮੈਨੂੰ
ਨਗਰ ਕੀਰਤਨ ਤੇ ਆਏ।
ਚੰਗਾ ਹੋਵਿਆ ਟੀਵੀ ਦੇ ਵਿੱਚ ਗਾਂਹ ਕਰ ਲਾ ਕੁਰਸੀ ਹੋਰੇ ਕਰ।
ਇਹਨੇ ਕਾਪੀਰਾਈਟ ਲਿਆ ਦੇਣਾ ਤੁਹਾਨੂੰ।
ਚਲ ਆ ਆ ਵਾ ਅੱਜ ਜਿਹੜਾ ਲੰਗਰ ਵਰਤਣਾ ਵਾ ਸਾਡੇ ਘਰ, ਤੇ ਇੱਧਰ ਤਿਆਰ ਹੋਣ ਡੇ ਆ ਛੋਲੇ। ਹੋ ਗਏ ਰੈਡੀ ਭਾਜੀ? ਓਕੇ ਰਿਪੋਰਟ ਕੰਮ ਕੀ ਕੀ ਬਣਾਤਾ ਵਾ? ਠੀਕ ਆ। ਤੇ ਐਚ ਇਹ ਚ ਚਣੇ ਆ?
ਚਣੇ ਆ ਇਹ ਇਹ ਉਹ ਚਣੇ ਉੱਤੇ ਦਾ ਆਪਣੇ ਚਾਹ ਉਹ ਚਣੇ
ਅੱਛਾ, ਇਹ ਚ ਚਾਹ ਵਾ ਤੇ ਇਹਦੇ ਚ ਕੀ ਆ?
ਚਣੇ ਨੇ ਜੀ।
ਚਟਨੀ ਆ।
ਹਾਂਜੀ,
ਤੁਸੀਂ ਚਣੇ ਕਹੀ ਜਾਂਦੇ, ਚਟਨੀ ਆ।
ਨਹੀਂ ਨਹੀਂ, ਚਣੇ ਦੇ
ਚਣੇ ਉਹਦੇ ਚ ਵਾ ਤੇ ਉਹ ਚ ਚਾਹ ਵਾ ਤੇ ਇਹ ਚ ਚਟਨੀ ਆ।
ਚਟਨੀ ਉਹ ਉਹ ਹੈਗਾ
ਤੇ ਇੱਧਰ ਕੁਲਚਾ।
ਇਹਦੇ ਭਾਰੀ ਬਣ ਕੇ ਪਟਾਕਾ ਚੱਲਿਆ ਤੇ
ਜੱਟੋ ਰੈਡੀ ਹੋ ਜੋ, ਪ੍ਰੋਗਰਾਮ ਵਾਵਾ ਹੀ ਆ, ਇਹ ਮਕਾਉਣਾ ਪੈਣਾ ਵਾ। ਮੰਜਾ ਭਰ ਕੇ ਕੁਲਚਿਆਂ ਦਾ, ਪਰ ਖਾਦੇ ਜਾਂਦੇ ਹੁੰਦੇ ਕਿਉਂਕਿ ਪਹਿਲਾ ਸਟਾਪ ਇੱਥੇ ਹੁੰਦਾ ਨਾ। ਆਪਣੇ ਪਹਿਲਾ ਸਟਾਪ ਹੀ ਆ ਨਾ, ਦੂਜਾ ਸਟਾਪ।
ਆਪਣੇ ਮਾਮੀ ਫਿਰ ਤੀਜਾ ਸਟਾਪ ਬਣਦਾ, ਦੂਜਾ ਬਣਦਾ ਵਾ ਮਾਮਾ, ਪਹਿਲਾ ਗੁਰੂ ਘਰ ਵਾਲਾ ਹੀ ਗਿ- ਗਿਣ ਲਿਆ ਕਿ ਗੁਰੂ ਘਰ ਵਾਲਾ ਗਿਣ ਲਿਆ ਪਹਿਲਾਂ। ਅੰਦਰ ਟਾਟ ਟੂਟ ਲੱਗ ਗਏ ਆ। ਕਿੱਦਾਂ
ਚੰਗਾ ਨਜ਼ਾਰੇ ਆ।
ਰੋਟ ਖਾ ਖੂ ਕੇ ਤਾਂ ਨਹੀਂ ਆਇਆ ਕੋ?
ਜਾ ਭਰਾਵਾ।
ਜਾਂ ਮਤਲਬ ਖਾ ਕੇ ਉਹ ਭਰਾਵਾ ਉਹ ਖਾ ਕੇ ਮਤਲਬ ਰੋਟੀ ਰਾਟੀ ਨਹੀਂ ਖਾ ਕੇ ਆਉਣੀ, ਮੇਰੇ ਕਹਿਣ ਦਾ ਮਤਲਬ ਆ ਸੀ।
ਉਹ ਨਾਸ਼ਤਾ ਕੀਤਾ ਦੋ ਵਜੇ।
Oh my god, bread and toast.
ਨਹੀਂ, ਰੋਟੀ।
ਇਹ ਕਿਹੜਾ ਨਾਸ਼ਤਾ, ਇਹਨੂੰ ਮਾਮਾ ਲੰਚ ਕਹਿੰਦੇ ਹੀ ਉਹ।
ਇਹ ਨਾਸ਼ਤੇ 'ਚ ਵੀ ਗਿਣ ਲਈਦੀ ਆ।
ਮਤਲਬ ਆਂਦਾ ਆਂਦਾ ਨਾਸ਼ਤਾ ਕੀਤਾ, ਮੈਂ ਕੀ ਬ੍ਰੈਡ ਟੋਸਟ? ਆਂਦਾ ਨਹੀਂ ਨਹੀਂ ਰੋਟੀ। ਮੈਂ ਇਹਨੂੰ ਲੰਚ ਕਹਿੰਦੇ ਹੀ ਉਹ।
ਜਦੋਂ ਦੋ ਖਾਣੀਆਂ ਫਿਰ ਨਾਸ਼ਤਾ ਹੀ ਹੁੰਦਾ।
ਦਾੜੀ ਦਾ ਤੇ ਕੋਈ ਕੰਪੈਰੀਜ਼ਨ ਨਹੀਂ ਆ, ਦਾੜੀ ਵਾਲਾ ਹਲਵਾਈ ਮੈਂ ਤੇ ਕਿਹਾ ਨਹੀਂ ਆ, ਪਰ ਨਹੀਂ ਨਹੀਂ ਇਹਦਾ
ਜੋਤੀ ਲਵਾਈ। ਜੋਤੀ ਪਨੀਰ ਵਾਲਾ।
ਹੀਰਾ ਪਨੀਰ ਵਾਲਾ ਤੇ ਸੁਣਿਆ ਸੀ, ਜੋਤੀ ਪਨੀਰ ਵਾਲਾ। ਵਧੀਆ ਵਧੀਆ ਮਾਮਾ ਜੀ।
ਹੀਰਾ ਪਨੀਰ ਵਾਲੇ ਤੇ ਪਰਚਾ ਹੋ ਗਿਆ।
ਕਾਹਦਾ?
ਇੱਥੇ ਵੀ ਕਰਾਉਣਾ ਪੈਣਾ।
ਡਿਸਪੋਜ਼ਲ ਦਾ?
ਆਹੋ, ਪਲਾਸਟਿਕ ਦੇ ਰੱਖੇ ਸੀ।
ਅੱਛਾ, ਉਹ ਲੱਗੇ ਮੁੰਡੇ ਚਲਾਉਣ ਭਾਈ।
ਇੱਥੇ ਬਲੌਗ ਬਣਾ ਦੇ ਇੱਕ।
ਇਹ ਹਾਈ ਨਹੀਂ ਕਿੱਦਾਂ ਹੱਥ ਚ ਪਟਾਕੇ ਵਜਾਈ ਜਾਂਦਾ। ਵਾਹ ਕਰ ਚੱਲ ਅਸਲਾ ਚੰਗਾ ਲੈ ਲਾ।
ਭੋਗ ਲਵਾ ਦਈਏ, ਬਾਬੇ ਕੋ ਅਰਦਾਸ ਕਰਾਉਣ ਲੱਗਿਆ ਨਾਲ ਹੀ ਹੋ ਜਾਣਾਂਗੇ।
ਉਹਨਾਂ ਨੂੰ ਕਹਿ ਆ ਜਾਓ ਸ਼ੇਰੇ।
ਮਤਲਬ ਆਉਣੇ ਆ ਹਲੇ। ਮੈਂ ਦੱਸਿਆ ਸੀ ਕਿਸੇ ਨੂੰ।
ਕੱਲ ਨੂੰ ਆਊਗਾ ਹਾਂ।
ਨਹੀਂ ਨਹੀਂ, ਇਹ ਲਾਈਵ ਆ।
ਅੱਛਾ, ਲਾਈਵ ਚ ਵਾ?
ਮੈਂ ਵਲੌਗ 'ਚ ਦੱਸਿਆ ਵੀ ਦਸ ਤੋਂ ਗਿਆਰਾਂ 'ਚ। ਹੁਣ ਵੇਖੋ ਕਿੰਨੇ ਕੁ ਜਾਣੇ ਜੁੜਦੇ ਆ ਆਪਣੇ ਨਾਲ ਤੇ ਕਿੰਨੇ ਕੁ ਜਾਣੇ ਨਹੀਂ ਜੁੜਦੇ।
ਪਟਾਕੇ ਵਜਾਈ ਜਾਂਦਾ ਈ।
ਵਾਕਈ ਸਾਡੇ ਬਰੂਨੋ ਦੀ ਭਾਜੀ ਬਣਾ ਦੇਣੀ ਇਹਨਾਂ ਨੇ।
ਬਰੂਨੋ ਦੇ ਅੰਦਰ ਛੱਡ ਆਏ ਆ। ਹਾਏ ਕਰੋ ਕਰੋ।
ਇਹਦੇ ਮਗਰ ਪਾਇਆ ਨਹੀਂ ਕੋਈ ਅਰਗੀ।
ਇਹਦੇ ਕੋ ਮਗਰ ਪਾਇਆ ਕਿਉਂ ਨਹੀਂ ਹਰਗੀ?
ਹੈ
ਪਾਈ ਨਹੀਂ ਪਾਣੀ ਪੂਣੀ ਵਾਲੀ ਟੈਂਕੀ।
ਟੈਂਕੀ ਆਉਣ ਤੇ ਡਈ ਉਧਰੋਂ।
ਉਹਦੇ ਮਗਰ ਪਾਈ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਤਾਂ ਵੀ ਹੈਗੇ ਇਹ ਤਾਂ ਕੋਈ।
ਪਾਲਕੀ ਸਾਹਿਬ ਰੋ- ਅੱਛਾ ਰੋਕਿਆ ਉੱਥੇ।
ਮਗਰਲੀ ਸੰਗਤ ਪਿੱਛੇ ਹੋਣੀ ਨਾ ਅਜੇ।
ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਸਤਿ ਵਾਹਿਗੁਰੂ ਵਾਹਿਗੁਰੂ।
ਔਰ ਤਾਰੇ ਤੇਜ਼ ਹੋ ਜਾਓ ਗਾੜੀ ਹੁਣ।
ਚਲੋ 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 ਵਿੱਚ ਚਲੋ ਤੇ ਸਹੀ।
ਹਾਂ ਤੇ ਕੰਧ ਨਾਲ ਲੱਗ ਜਾਓ।
ਆ ਲਫਾਫਾ ਜਾਂ ਇੱਕ ਦੇ ਦਿਓ ਤੇ ਜਾਂ
ਬਾਅਦ ਚ ਗੱਲ। ਆ ਮੇਰੀਆਂ ਨੌਆਂ ਆ ਵੀ ਆ,
ਮੈਂ ਤੇ ਸਾਰਿਆਂ ਨੂੰ ਮਿਲਣ ਡਈ।
ਆ ਵੀ ਆ। ਹਾਂ।
ਆਹੋ ਪੱਚੀ ਚ ਆਂਦੀ ਹੈਗੀ ਆਂਟੀ, ਐਂਡ ਤੇ ਆਏ ਤੁਸੀਂ। ਹੁਣ ਮੈਂ ਵੀਡੀਓ ਬਣਾਉਣ ਡਿਆ ਤੁਹਾਡੀ। ਮੇਰੇ ਨਾਲ ਨਾਰਾਜ਼ ਹੋ ਜਾਣਾ ਨਾ ਬਾਅਦ ਚ ਵੀ ਆਂਟੀ ਨਹੀਂ ਆਈ ਕਿਤੇ, ਦਿਖੀ ਨਹੀਂ ਸਾਨੂੰ, ਤਾਂ ਕਰਕੇ। ਸਵਾਦ ਵਾ ਆਂਟੀ, ਸਵਾਦ ਆ? ਹੂੰ, ਤਾਂ ਮੂੰਹ ਕਰਕੇ ਨਾ ਹੋ ਜੀ ਤਾਂ ਨੂੰ। ਇਹ ਉਹਦਾ ਕੈਮਰਾ ਔਨ ਵੇਖ ਕੇ ਆਂਟੀ ਐ ਖਲੋ ਗਈ ਆ, ਜਿੱਦਾਂ ਬੰਦੂਕ ਚ ਤਾਣਤੀ ਹੁੰਦੀ, ਪਤਾ ਨਹੀਂ ਕੀ ਹੋ ਜਾਣਾ।
ਬਸ ਕਰੋ।
ਖਾ ਲੈਣ ਦੋ ਭਰਾਵਾ।
ਨਹੀਂ, ਮੈਂ ਉਹਨੂੰ ਕਿਹਾ, ਗੁਰਸ਼ਰਨ ਨੂੰ ਕਿਹਾ ਵਾ।
ਆਪ ਖਾ ਲਏ ਆ।
ਕਦੋਂ ਯਾਰ, ਕਿੱਥੇ ਖਾਦੇ ਆ?
ਪਤੀਲਿਆਂ ਦੇ ਲਾਗੇ
ਤੂੰ ਲੇਟ ਨਹੀਂ ਹੋਣ ਡਿਆ? ਯੂਨੀਵਰਸਿਟੀ ਜਾਣਾ ਤੂੰ ਤੇ।
ਗਿਆਰਾਂ ਪੰਜਾਹ ਹੋਏ, ਦੋ ਵਜੇ ਆ।
ਤੈਨੂੰ ਮੈਂ ਦੱਸਾਂ, ਇਹ ਫੁੱਲ ਕੁਲਚੇ ਫੁੱਲਦੇ ਵੀ ਹੁੰਦੇ ਹੀ ਅੰਦਰ ਜਾ ਕੇ, ਕੁਲਚੇ ਫੁੱਲਦੇ ਵੀ ਹੁੰਦੇ ਅੰਦਰ ਜਾ ਕੇ।
ਕੋਈ ਨਹੀਂ, ਸੋ ਜਾਏ ਕਲਾ।
ਪਤਾ ਕੀ ਕਰੀ, ਪਤਾ ਕੀ ਕਰੀ, ਜਦੋਂ ਮੋਟਰਸਾਈਕਲ ਤੇ ਜਾਣਾ ਨਾ, ਵਿਚਕਾਏ ਜਿੱਦਾਂ ਬ੍ਰਿਜ ਚੜਨ ਵਾਲਾ ਆ ਕਰੂ, ਪਿੱਛੇ ਉੱਤਰ ਕੇ ਤੇ ਫਿਰ ਨਾਲ ਰੇੜ ਕੇ ਲੈ ਜਾ ਕਰੀ, ਫੇਰ ਉੱਤਰ ਕੇ ਉੱਤੇ ਚੜ ਜਾ ਕਰੀ, ਨਾਲ ਭੱਜ ਜਾਣਗੇ ਪਹੁੰਚ।
ਮੇਰਾ ਜ਼ੋਰ ਲੱਗਣਾ, ਨਾਲ ਦੋ ਕੇ ਰੱਖ ਲਈ, ਭੁੱਖ ਲੱਗੀ ਇਦਾਂ ਹੀ ਖਾ ਜੀ।
ਨਾਲ ਬੰਨ ਦੇ ਇਹਨੂੰ ਜਿਹੜੇ ਬਤੇਰੇ ਲਿਫਾਫੇ ਬਚੇ। ਗੁਰਸ਼ਰਨ ਸੱਚ, ਜਿਹੜੇ ਬਚੇ ਲਿਫਾਫੇ ਲੈ ਜਾ ਯੂਨੀਵਰਸਿਟੀ 'ਚ ਮਾਮਾ ਲ- ਅਹ ਵਰਤਾ ਦੀ ਲੰਗਰ।
ਕਾਲੇ ਸਿਧਾਨੀਆਂ ਨੂੰ
ਆਹੋ, ਤੁਹਾਡੀ ਯੂਨੀਵਰਸਿਟੀ 'ਚ ਸਿਧਾਨੇ ਹੈਗੇ ਨਾ, ਸਿਧਾਨੀ ਹੈਗੇ ਨਾ, ਸਿਧਾਨੇ ਕਿ ਸਿਧਾਨੀ ਹੁੰਦੇ ਆ।
ਸਿਧਾਨੇ। ਮਨੋਹਰ ਕਿੱਥੇ ਆ? ਹਫਸੀ।
ਬਾਹਰ ਚਾਹ ਲੈਣ ਗਿਆ।
ਆਹੋ, ਇਹਨਾਂ ਦੀ ਯੂਨੀਵਰਸਿਟੀ 'ਚ ਭਰਾਵਾ ਉਹ ਅਹ, ਹੈਗੇ ਆ ਨਾ ਫ- ਬਾਹਰ ਵਾਲੇ ਨੀਗਰੋਜ ਕੇ ਕੀ।
ਨੀਗਰੋ ਭਰਾਵਾ, ਉਹਨਾਂ ਨੇ ਕਾਲਜ ਚੱਲਣਾ ਕੀ ਆਂਦੇ ਉਹਨਾਂ ਨੂੰ, ਆਂਦੇ ਆਧਾਰ ਕਾਰਡ ਲੈ ਗਏ ਉਹ ਆਪਣੇ।
ਆਹੋ, ਇਹ ਦੱਸਣ ਡਿਆ ਆਈਡੀ ਦਾ ਆਧਾਰ ਕਾਰਡ ਲੈ ਕੇ ਆਓ।
ਗਲਾਸ ਰੱਖ ਕਿਤੇ ਚਾਹ ਪਾਈਏ।
ਉਦਾਂ ਉਹ ਵੀ ਉਹ ਵੀ ਕੋਈ ਸੂਰਮਾ ਸੀ ਜਿਹੜਾ ਗਾੜੀ ਚੈਕਿੰਗ ਕਰਨ ਡਿਆ ਸੀ, ਨੀਗਰੋ ਸੀਗੇ ਦੂਸਰੀ ਕੰਟਰੀ ਦੇ, ਤੇ ਉਹਨਾਂ ਨੂੰ ਐਗਜ਼ਾਮ ਹਾਲ 'ਚ ਵੜਨ ਨਹੀਂ ਦੇਣ ਦੇ, ਕਹਿੰਦੇ ਇਹ ਆਧਾਰ ਕਾਰਡ ਲੈ ਕੇ ਆਓ।
ਹੂੰ
ਉਹ ਕਹਿੰਦੇ ਆਧਾਰ ਕਾਰਡ ਨਹੀਂ ਹੈਗੇ ਉਹਨਾਂ ਨੂੰ, ਅੱਗੇ ਕਹਿੰਦੇ ਈ ਆਧਾਰ ਕਾਰਡ ਕਢਾ ਲਿਓ।
ਉਹ ਤਾਈਓ ਕਹਿੰਦੇ ਨਾ ਵੀ ਸੱਠ ਪੈਂਹਠ ਪਰਸੈਂਟ ਵਾਲਿਆਂ ਨੂੰ ਨਹੀਂ ਪੁੱਛਦੇ ਕੋ, ਥੱਲੇ ਥੱਲੇ ਵਾਲੇ ਸਾਰੇ ਆ ਜਾਓ।
ਥੱਲੇ ਥੱਲੇ ਆਹ ਗੁਰਸ਼ਰਨ ਆਂਦਾ, ਬਾਅਦ 'ਚ ਉਹਨੂੰ ਮੈਂ ਕਿਹਾ ਵੀ ਉਹਦੇ ਕੋਲ ਆਈਡੀ ਇੰਡੀਆ ਦੀ ਕਿੱਥੋਂ ਹੋਊਗੀ, ਉਹ ਕੋਲ ਹੋਰ ਕੋਈ ਆਈਡੀ ਮੰਗ ਲਓ, ਕਾਲਜ ਦੀ ਆਈਡੀ ਦਿੱਤੀ।
ਆਧਾਰ ਕਾਰਡ ਉਹ ਕਹਿਣਾ ਆਧਾਰ ਕਾਰਡ ਨਹੀਂ ਹੈ, ਕਹਿੰਦੇ ਈ ਆਧਾਰ ਕਾਰਡ ਲੈ ਕੇ ਲਓ, ਲਾਗੇ ਟਾਈਪਿੰਗ ਦੀ ਦੁਕਾਨ ਆ।
ਅਮਰੀਕਾ ਦਾ ਜਿਹੜਾ ਗ੍ਰੀਨ ਕਾਰਡ ਆ, ਉਹਨਾਂ ਦਾ ਬਲੈਕ ਕਾਰਡ ਹੋਊਗਾ।
ਚਲੋ,
ਇੱਕ ਗੁੰਡਾ ਆਉਂਦੇ।
ਵਿਨੋਦ ਨੇ ਕਿਹੜੀ ਬੜੇ ਉਤਲੇ ਲੈਵਲ ਦੀ ਗੱਲ ਕਰਤੀ ਆ, ਬਲੈਕ ਕਾਰਡ ਵਾਲੀ।
ਅਮਰੀਕਾ ਨਾਲ ਗ੍ਰੀਨ ਤੇ ਉਹਨਾਂ ਦਾ ਬਲੈਕ।
ਮਤਲਬ ਇਹ ਹਿਸਾਬ ਨਾਲ ਅਮਰੀਕਾ ਵਾਲੇ, ਅਮਰੀਕਾ ਵਾਲੇ ਹਰੇ ਰੰਗ ਦੇ ਹਿਸਾਬ ਨਾਲ।
ਵੀਰ ਤੇਰਾ ਨਹੀਂ ਕਸੂਰ।
ਮਾਮਾ ਜੀ
ਅੱਜ ਅੱਜ ਸਾਰਾ ਕੰਮ ਮਿਕਸ ਹੋਣਾ, ਕਿਤੇ ਚਾਹ ਹੋ ਗਈ, ਕਿਤੇ ਠੰਡਾ ਹੋ ਗਿਆ, ਕਿਤੇ ਤੱਤਾ ਹੋ ਗਿਆ, ਪਤਾ ਨਹੀਂ ਲੱਗਣਾ
ਕਿਤੇ ਸੰਗਤ ਤੱਤੀ ਤੇ ਕਿਤੇ ਸੰਗਤ ਠੰਡੀ।
ਢਿੱਡ ਕੀ ਕਰੂਗਾ, ਤੱਤਾ ਠੰਡਾ ਹੋਣਾ ਕੰਮ।
ਇਹ ਲੀਵਰ ਦਵਾਈਆਂ ਪਾਊਗਾ।
ਚੁੱਕੋ ਚੁੱਕੋ।
ਕੀ ਖਰਾਬ ਹੋਏ ਆ ਵਿੱਚੋਂ ਕੱਢ ਕੇ ਨਾ ਭੈਣ ਜੀ।
ਮੈਂ ਤੇ ਮਨਜੀਤ ਭਾਬੀ ਨੂੰ ਕਹਿਣ ਡਿਆ, ਤੇਰਾ ਪਰਸ ਚੈੱਕ ਕਰਨਾ ਜਾਣ ਲੱਗਿਆ
ਪਤਾ ਕੀ ਗੱਲ ਆ, ਗਰਮੀ ਲੱਗਣ ਡਈ ਆ ਜੇਬ ਚ। ਓਏ ਆ ਠੰਡੀਆਂ ਨਹੀਂ, ਪਰ ਠੰਡੀ ਰੱਖਣਾ ਲਈ
ਆ। ਨਹੀਂ ਨਹੀਂ, ਹੁਣ ਐ ਮੌਸਮ 'ਚ ਇਦਾਂ ਦੀਆਂ ਚੱਲਣੀਆਂ ਵਾ।
ਗੁੱਛੀ ਕਰੀ।
ਚਲੋ, ਪਰਸ ਚੈੱਕ ਕੀਤੇ ਜਾਣਗੇ, ਲਿਫਾਫੇ ਚੈੱਕ ਕੀਤੇ ਜਾਣਗੇ। ਵੇ ਮਗਰਲੀਆਂ ਜੇਬਾਂ 'ਚ ਲਗਾਏ ਆ ਤੇ ਉੱਤੇ ਕਮੀਜ਼ ਦੇ ਦੇ ਕੇ। ਭਾਬੀ ਆਂਦੀ, ਦੀਦੀ ਮਗਰ ਦਿਖਣ ਡਿਆ ਹੀ, ਉਹ ਲਗਾ ਲਓ।
ਨਹੀਂ ਜੀ, ਅਸੀਂ ਵੀ ਸੰਗਤ ਹੀ ਆ,
ਨਹੀਂ ਨਹੀਂ, ਠੀਕ ਵਾ। ਅਸੀਂ ਕਦ ਅਸੀਂ ਕਦੋਂ ਕਿਹਾ ਵੀ ਸੰਗਤ ਨਹੀਂ ਆ?
ਵੱਖਰੀ ਗੱਲ ਸੇਵਾਦਾਰ ਦੇ ਰੂਪਾਂ ਚ।
ਸੰਗਤ ਹੀ ਆ।
ਪਹਿਲਾਂ ਆਪਦਾ ਪੀ ਲਈਏ।
ਚੱਲ ਆ ਗਈ ਸੰਗਤ, ਚਲੋ ਚਲੋ।
ਆਹੋ, ਚਲੋ ਚਲੋ, ਮੈਂ ਪੇਟੀ ਚੱਕਾਂ।